ਜ਼ਿਲ੍ਹਾ ਸੁਰੱਖਿਆ ਚਾਈਲਡ ਅਫਸਰ ਸੁਨੀਲ ਜੋਸ਼ੀ ਅਤੇ ਬਟਾਲਾ ਤੋਂ ਆਏ ਪੰਜਾਬ ਪੁਲਿਸ ਦੇ ਟਰੈਫਿਕ ਇੰਚਾਰਜ ਸੁਰਿੰਦਰ ਸਿੰਘ ਅਤੇ ਉਸ ਦੀ ਟੀਮ ਵੱਲੋਂ ਫਤਿਹਗੜ੍ਹ ਚੂੜੀਆਂ 'ਚ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕੇ ਜ਼ਬਰਦਸਤ ਚੈਕਿੰਗ ਕੀਤੀ ਗਈ ਅਤੇ ਖਾਸ ਤੌਰ ਤੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਵਾਹਨ ਰੋਕ ਕੇ ਕੁਝ ਨੂੰ ਜੁਰਮਾਨੇ ਲਗਾਏ ਤੇ ਕੁਝ ਦੇ ਚਲਾਨ ਕੱਟੇ ਗਏ ਅਤੇ ਕੁਝ ਨੂੰ ਵਾਰਨਿੰਗ ਦੇ ਕੇ ਛੱਡ ਦਿੱਤਾ ਗਿਆ। ਤੇ ਇਸ ਮੌਕੇ ਬਟਾਲਾ ਤੋਂ ਆਏ ਧਾਕੜ ਅਫਸਰ ਸੁਰਿੰਦਰ ਸਿੰਘ ਵੱਲੋਂ ਉਹਨਾਂ ਨੌਜਵਾਨਾਂ ਨੂੰ ਵੀ ਭਾਜੜਾਂ ਪਾਈਆਂ ਜੋ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਪਾ ਰਹੇ ਸਨ ਅਤੇ ਉਹਨਾਂ ਦੇ ਚਲਾਨ ਵੀ ਕੱਟੇ ਗਏ।
ਸੁਨੀਲ ਜੀ, ਤੁਹਾਡੇ ਵੱਲੋਂ ਅੱਜ ਐਕਸ਼ਨ ਕੀਤਾ ਗਿਆ ਫਤਿਹਗੜ੍ਹ ਸਾਹਿਬ ਵਿੱਚ ਤੇ ਉਹਨਾਂ ਥਾਵਾਂ ਉੱਪਰ, ਇਹ ਕਿਸ ਤਰ੍ਹਾਂ ਦੇਖਦੇ ਸਾਰੇ ਐਕਸ਼ਨ?
ਮੈਂ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ ਹਾਂ ਗੁਰਦਾਸਪੁਰ ਤੋਂ। ਸਰ, ਮੈਂ ਥੋੜੀ ਦੇਰ ਪਹਿਲਾਂ ਵੀ ਆਪਾਂ ਵੱਖ ਵੱਖ ਥਾਵਾਂ ਤੇ ਚੈਕਿੰਗ ਕਰ ਰਹੇ ਹਾਂ। ਫਤਿਹਗੜ੍ਹ ਚੂੜੀਆਂ ਸਰ, ਆਪਾਂ ਸੇਫ ਸਕੂਲ ਵਾਹਨ ਦੇ ਅੰਡਰ ਵੱਖ-ਵੱਖ ਸਕੂਲਾਂ ਦੀ ਤੇ ਅੰਡਰ ਏਜ ਬੱਚਿਆਂ ਦੀ ਅੱਜ ਚੈਕਿੰਗ ਕਰਦੇ ਪਏ ਸੀ। ਫਤਿਹਗੜ੍ਹ ਚੂੜੀਆਂ ਆ ਕੇ ਇੱਕ ਮੈਨੂੰ ਤੇ ਇਸ ਗੱਲ ਦੀ ਬੜੀ ਹੈਰਾਨਗੀ ਹੋਈ ਕਿ ਜਿੰਨੇ ਵੀ ਅੰਡਰ ਏਜ ਬੱਚੇ ਨੇ, ਕਿਸੇ ਕੋਲੋਂ ਆਪਾਂ ਨੇ ਸੋਚਿਆ ਕਿ ਇਹਨਾਂ ਦਾ ਆਪਾਂ ਦੇਖਾਂਗੇ ਲਾਇਸੈਂਸ ਹੈ ਕਿ ਨਹੀਂ ਹੈ, ਡਾਕੂਮੈਂਟ ਹੀ ਕੋਈ ਨਹੀਂ ਹੈ। ਜਿਹਨੂੰ ਰੋਕੋ, ਪਹਿਲੀ ਗੱਲ ਇਹ ਕਹਿੰਦਾ ਕਿ ਮੇਰੇ ਪਾਪਾ ਨਾਲ ਗੱਲ ਕਰ ਲਓ ਜਾਂ ਮੇਰੇ ਅੰਕਲ ਨਾਲ ਗੱਲ ਕਰ ਲਓ, ਵੀ ਕਾਗਜ਼ ਦਾ ਚੈੱਕ ਕਰਾਓ। ਸੈਕੰਡਲੀ, ਸੇਫ ਸਕੂਲ ਵਾਹਨ ਦੇ ਤਹਿਤ ਵੀ ਆਪਾਂ ਬੱਸਾਂ ਦੀ ਚੈਕਿੰਗ ਕੀਤੀ ਹੈ। ਅੱਜ ਆਪਾਂ ਮੋਟਰਸਾਈਕਲ ਬਾਉਂਡ ਵੀ ਕੀਤੇ ਆ। ਸੈਕੰਡਲੀ, ਬੱਸਾਂ ਦੇ ਚਲਾਨ ਵੀ ਕੀਤੇ ਆ। ਆਪਾਂ ਅ, ਵੀਰਵਾਰ ਡੀਡੀਆਈ ਸਕੂਲ ਵਿੱਚ ਸੇਫ ਸਕੂਲ ਵਾਹਨ ਦਾ ਸੈਮੀਨਾਰ ਲਗਾਉਣ ਜਾ ਰਹੇ ਹਾਂ। ਉਹਦੇ ਵਿੱਚ ਵੱਖ-ਵੱਖ ਸਕੂਲਾਂ ਨੂੰ, ਬਲਾਕ ਡੇਰਾ ਬਾਬਾ ਨਾਨਕ ਤੇ ਫਤਿਹਗੜ੍ਹ ਚੂੜੀਆਂ, ਇਹਨਾਂ ਨੂੰ ਪ੍ਰਿੰਸੀਪਲ, ਟਰਾਂਸਪੋਰਟ ਇੰਚਾਰਜ ਸਾਰਿਆਂ ਨੂੰ ਉੱਥੇ ਬੁਲਾਇਆ ਹੋਇਆ, ਪਲੱਸ ਡਰਾਈਵਰ ਵੀ। ਬਾਕੀ ਮੈਂ ਸਾਰੇ ਪੇਰੈਂਟਸ ਨੂੰ ਇੱਕ ਰਿਕੁਐਸਟ ਕਰਾਂਗਾ ਕਿ ਅੱਜ ਕੱਲ੍ਹ ਹਰ ਇੱਕ ਦਾ ਇੱਕ ਜਾਂ ਦੋ ਬੱਚੇ ਨੇ ਤੇ ਪਲੀਜ਼ ਆਪਣੇ ਬੱਚਿਆਂ ਨੂੰ ਮੋਟਰਸਾਈਕਲ, ਬਾਈਕ ਨਾ ਦੇਵੋ। ਜੇ ਕਿਸੇ ਨੂੰ ਦੇਣਾ ਵਾ ਤੇ ਅਠਾਰਾਂ ਸਾਲ ਦਾ ਹੋ ਜਾਏਗਾ, ਲਾਇਸੈਂਸ ਬਣਵਾ ਕੇ ਫਿਰ ਉਹਨਾਂ ਨੂੰ ਦਿਓ।
ਇਹ ਸਰ, ਇਹ ਸਰਕਾਰ ਵੱਲੋਂ ਇਹ ਕਿਸ ਤਰ੍ਹਾਂ ਦੇ ਤੁਹਾਡੇ ਕੋਲ ਇੰਸਟਰਕਸ਼ਨਸ ਆਈਆਂ ਨੇ?
ਸਰ, ਇਹ ਤੇ ਬੜੀ ਦੇਰ ਦੀਆਂ ਹੈ। ਤੁਹਾਨੂੰ ਪਤਾ ਕਿ ਅੱਜ ਕੱਲ ਜਿਹੜਾ ਅੰਡਰ ਏਜ ਦਾ ਫਾਈਨ ਬਹੁਤ ਹੈਵੀ ਹੈ। ਆਪਾਂ ਉਹ ਚਲਾਨ ਵੀ ਕੰਟੀਨਿਊ ਕਰ ਰਹੇ ਹਾਂ। ਕੱਲ੍ਹ ਆਪਾਂ ਸੈਂਤੀ ਮੋਟਰਸਾਈਕਲ ਬੰਦ ਕੀਤੇ ਆ ਜੀ।
ਸਰ, ਕੱਲ੍ਹ ਸੈਮੀਨਾਰ ਹੋਇਆ, ਉਹ 'ਚ ਕਿਹੜੇ ਕਿਹੜੇ ਅਫਸਰ ਦਾ?
ਸਰ, ਉਹਦੇ ਵਿੱਚ ਆਰਟੀਏ ਸਾਹਿਬ ਆਣਗੇ, ਡੀਓ ਸਰ ਆਣਗੇ, ਅਹ ਸਾਡੀ ਡਿਪਾਰਟਮੈਂਟ ਵੱਲੋਂ ਆਣਗੇ, ਡੀਐਸਪੀ, ਟ੍ਰੈਫਿਕ ਇੰਚਾਰਜ ਸਾਰੇ ਆ ਰਹੇ ਨੇ।
ਸਰਕਾਰ ਵੱਲੋਂ ਕਾਫੀ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਬ- ਬੱਚਿਆਂ ਦੇ ਵਾਹਨ ਨੂੰ ਲੈ ਕੇ, ਪਰ ਬੱਚੇ ਨਾ ਤੇ ਪੇਰੈਂਟਸ ਸਮਝ ਰਹੇ ਆ, ਨਾ ਬੱਚੇ ਸਮਝ ਰਹੇ।
ਸਰ, ਹੁਣ ਦੇਖੋ ਜੀ, ਆਪਾਂ ਤਾਂ ਕੰਟੀਨਿਊ ਥੋੜੇ ਦਿਨ ਪਹਿਲਾਂ ਆਪਾਂ ਦੀਨਾਨਗਰ ਕੀਤਾ, ਸ਼੍ਰੀ ਹਰਗੋਬਿੰਦਪੁਰ, ਬਟਾਲਾ, ਫਤਿਹਗੜ੍ਹ ਚੂੜੀਆਂ ਅੱਜ ਕਰ ਰਹੇ ਆ। ਸਰ, ਆਪਾਂ ਤੇ ਜਿੱਥੇ ਜਾਈਦਾ, ਆਪਣੇ ਵੱਲੋਂ ਇਹੀ ਕੋਸ਼ਿਸ਼ ਹੁੰਦੀ ਕਿ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕੀਤਾ ਜਾਏ, ਪਲੱਸ ਵੱਧ ਤੋਂ ਵੱਧ ਬੱਚਿਆਂ ਨੂੰ ਪਨਿਸ਼ ਕੀਤਾ ਜਾਏ ਜਾਂ ਉਹਨਾਂ ਨੇ ਦੇਖਿਆ ਜਾਏ।
ਸਰ, ਅੱਜ ਤੁਹਾਡੇ ਵੱਲੋਂ ਜ਼ਬਰਦਸਤ ਇੱਥੇ ਵਾਹਨ ਚੈਕਿੰਗ ਕੀਤੀ ਜਾ ਰਹੀ ਹੈ, ਜ਼ਿਲ੍ਹਾ ਅਹ, ਬਾਲ ਸੁਰੱਖਿਆ ਅਫਸਰ ਵੀ ਤੁਹਾਡੇ ਨਾਲ ਮੌਜੂਦ ਨੇ। ਇਹ ਸਾਰਾ ਜਿਹੜਾ ਇਹ ਐਕਸ਼ਨ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਜੀ?
ਇਹ ਐਕਸ਼ਨ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੇ ਆਪਣੀ ਟੀਮ ਭੇਜੀਆਂ ਨੇ। ਵੱਖ-ਵੱਖ ਪੇਂਡੂ ਖੇਤਰਾਂ ਦੇ ਵਿੱਚ ਜਿਹੜੇ ਸਕੂਲ ਨੇ, ਉਹ ਸਕੂਲ ਦੇ ਜਿਹੜੇ ਵਹੀਕਲ ਨੇ, ਉਹਨਾਂ ਦਾ ਕੋਈ ਚੰਗਾ ਪ੍ਰਬੰਧ ਨਹੀਂਗਾ ਤੇ ਇੱਕ ਛੋਟੀ ਅੰਡਰਏਜ ਬੱਚੇ ਨੇ ਜਿਹੜੇ ਇਹ ਵਹੀਕਲ ਤੇ ਦੋ ਦੋ ਤਿੰਨ ਦਿਨ ਚੜ੍ਹ ਕੇ ਤੇ ਖਰਾਬੀ ਕਰਦੇ, ਸਾਰੇ ਸ਼ਹਿਰ ਦੇ ਵਿੱਚ ਵੱਡੇ ਹਾਰਨ ਲਾਏ ਨੇ ਤੇ ਉਹਦੇ ਲਈ ਇਹ ਵੱਖ-ਵੱਖ ਦੌਰੇ ਹੁੰਦੇ ਨੇ ਜੀ। ਇਹ ਸਾਰੇ ਮਤਲਬ ਜ਼ਿਲ੍ਹੇ ਦੇ ਜਿਹੜੇ ਵੀ ਖੇਤਰ ਦੇ ਵਿੱਚ ਹੁਕਮ ਮਿਲਦਾ, ਉਹ ਖੇਤਰ 'ਤੇ ਜਾ ਕੇ ਇਹਨਾਂ ਦੇ ਚਲਾਨ ਕਰੀਦੇ ਆ ਤੇ ਇਹਨਾਂ ਨੂੰ ਸਮਝਾਈਦਾ। ਸੋ ਉਸ ਤਹਿਤ ਅੱਜ ਆਏ ਆ ਜੀ।
ਤੇ ਸਰ, ਇੱਥੇ ਅਹ, ਕਿੰਨੇ ਕੁ ਬੱਚਿਆਂ ਦੇ ਵਾਹਨ ਖੜੇ ਨੇ, ਉਹਨਾਂ ਨੂੰ ਫੋਨ ਕੀਤਾ ਗਿਆ ਜਾਂ ਚਲਾਨ ਕੱਟੇ ਗਏ ਜਾਂ ਜਿਹਨਾਂ ਨੂੰ ਕਈਆਂ ਨੂੰ ਵਾਰਨਿੰਗ ਦੇ ਕੇ ਛੱਡਿਆ ਗਿਆ?
ਇੱਥੇ ਚਾਲੀ ਤੋਂ ਪੰਜਾਹ ਵਾਹਨ ਚੈੱਕ ਚੁੱਕ ਕੀਤੇ ਗਏ ਨੇ ਜੀ, ਵਿੱਚ ਕੁਝ ਚਲਾਨ ਕਰ ਦਿੱਤੇ ਆ ਤੇ ਕੁਝ ਨੂੰ ਜੁਰਮਾਨਾ ਪਾ ਕੇ ਛੱਡ ਦਿੱਤਾ। ਇਹ ਤੋਂ ਪਹਿਲਾਂ ਘਣੀਏ ਕੇ ਵਾਂਗਰ ਇੱਕ ਸ- ਅਹ ਅਲੀਵਾਲ ਸਕੂਲ ਦੇ ਵਿੱਚ ਉੱਥੇ ਚਲਾਨ ਕਰਕੇ ਆਏ ਆ ਜੀ ਇਸੇ ਤਹਿਤ ਹੀ।
ਸਰ, ਤੁਸੀਂ ਟ੍ਰੈਫਿਕ ਧਾਕੜ ਅਫਸਰ ਮੰਨੇ ਜਾਂਦੇ ਬਟਾਲੇ, ਤੁਸੀਂ ਕਾਫੀ ਜਿਹੜਾ ਕੰਟਰੋਲ ਕੀਤਾ। ਫਤਿਹਗੜ੍ਹ ਏਰੀਆ 'ਚ ਵੀ ਸਰ ਅਹ, ਜਿਹੜੇ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਬੜੇ ਆ, ਇੱਥੇ ਵੀ ਤੁਹਾਡੇ ਵਿੱਚ ਹੈ ਹੈਗਾ ਵਾ ਵੀ ਜੇ ਅਧਿਕਾਰ ਖੇਤਰ ਅੰਦਰ ਵੀ ਇੱਧਰ ਤੇ ਤੁਸੀਂ ਆ ਸਕਦੇ ਜਾਂ ਉਹਨਾਂ ਦੇ ਕੰਟਰੋਲ ਕਰੋ ਬੜਾ ਇੱਧਰ ਹੈਗਾ।
ਇਹ ਇਹ ਸਾਡੇ ਅਧਿਕਾਰ ਖੇਤਰ ਵਿੱਚ ਹੀ ਮਾਨਯੋਗ ਕਪਤਾਨ ਸਾਹਿਬ ਦਾ ਜਿਸ ਤਰ੍ਹਾਂ ਹੁਕਮ ਮਿਲਦੇ ਨੇ ਤੇ ਜਿਸ ਤਰ੍ਹਾਂ ਸਾਡੀ ਸੀਨੀਅਰ ਟੀਮ ਕਹਿੰਦੀ, ਉਹ ਲਾਗੇ ਤੁਰਦੀ ਦਾ ਜੀ, ਉਹਦੇ ਤਹਿਤ ਹੀ ਅੱਜ ਫਤਿਹਗੜ੍ਹ ਚੂੜੀਆਂ ਆਏ ਆ ਤੇ ਫੇਰ ਵੀ ਆਉਂਦੇ ਜਾਂਦੇ ਰਵਾਂਗੇ ਜੀ। ਲਗਾਤਾਰ ਚੱਲਦਾ ਰਹਿਣਾ ਇਹ ਕੰਮ।
ਤੇ ਸਰ, ਹੁਣ ਅਹ, ਜਿਹੜੇ ਕੁਝ ਵਾਰਨਿੰਗ ਦੇ ਕੇ ਛੱਡੇ ਆ, ਉਹਨਾਂ ਦੇ ਕੁਝ ਪੇਰੈਂਟਸ ਨੂੰ ਵੀ ਬੁਲਾਇਆ ਕਿ ਉਹਨਾਂ ਬੱਚਿਆਂ ਨੂੰ ਛੱਡਤਾ ਵਾ?
ਉਹ- ਉਹਨਾਂ ਨੂੰ ਬੁਲਾ ਰਹੇ ਆ, ਇਹਨਾਂ ਨੂੰ ਨਕਦ ਜੁਰਮਾਨਾ ਪਾਇਆ, ਇਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਦਾ ਇਹਨਾਂ ਦਾ ਚਲਾਨ ਕੱਟ ਕੇ ਉਹ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਏ ਜਾਣਗੇ ਤੇ ਬਾਕੀਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਤੇ ਛੱਡਿਆ ਗਿਆ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।